T20 world cup ਦੇ ਲਈ ਭਾਰਤੀ ਟੀਮ ਦਾ ਐਲਾਨ ਕਰ ਦਿੱਤਾ ਗਿਆ। ਵਰਲਡ ਕੱਪ ਦੇ ਵਿੱਚ Rohit Sharma ਨੂੰ ਟੀਮ ਦੀ ਕਮਾਨ ਸੌਂਪੀ ਗਈ ਹੈ। Hardik Pandya ਨੂੰ ਉਪ ਕਪਤਾਨ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਇਸ ਤੋਂ ਇਲਾਵਾ Rishabh Pant ਦੀ ਟੀਮ ਦੇ ਵਿੱਚ ਵਾਪਸੀ ਹੋਈ ਹੈ। ਕੋਹਲੀ, ਜੈਸਵਾਲ, Shivam Dube, ਸੰਜੂ ਸੈਮਸਨ ਟੀਮ ਦੇ ਵਿੱਚ ਸ਼ਾਮਲ ਕੀਤੇ ਗਏ ਨੇ। Shubman Gill ਨੂੰ ਟੀਮ ਦੇ ਵਿੱਚ ਥਾਂ ਨਹੀਂ ਮਿਲੀ। ਬੈਕਅਪ ਖਿਡਾਰੀਆਂ ਦੀ ਲਿਸਟ ਦੇ ਵਿੱਚ Shubman Gill ਨੂੰ ਹਾਲਾਂਕਿ ਸ਼ਾਮਲ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ T20 world cup ਜਿਹੜਾ ਕਿ ਵੈਸਟ ਇੰਡੀਜ਼ ਤੇ ਅਮਰੀਕਾ ਦੇ ਵਿੱਚ ਖੇਡਿਆ ਜਾਣਾ ਤੇ ਇਸ ਨੂੰ ਲੈ ਕੇ ਭਾਰਤੀ ਟੀਮ ਦਾ ਜਿਹੜਾ ਕਿ ਐਲਾਨ ਕਰ ਦਿੱਤਾ ਗਿਆ। ਵਰਲਡ ਕੱਪ ਦੇ ਵਿੱਚ Rohit Sharma ਜਿਹੜੇ ਕਿ ਕੈਪਟਨ ਦੀ ਜ਼ਿੰਮੇਵਾਰੀ ਨਿਭਾਉਣਗੇ, ਜਿਨ੍ਹਾਂ ਨੂੰ ਕਿ ਕਪਤਾਨੀ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। Hardik Pandya ਨੂੰ ਉਪ ਕਪਤਾਨ ਬਣਾਇਆ ਗਿਆ। Rishabh Pant ਦੀ ਟੀਮ ਦੇ ਵਿੱਚ ਵਾਪਸੀ ਹੋ ਗਈ ਹੈ। ਉੱਥੇ Virat Kohli, ਜੈਸਵਾਲ, Shivam Dube, ਸੰਜੂ ਸੈਮਸਨ ਟੀਮ ਦੇ ਵਿੱਚ ਸ਼ਾਮਲ ਕੀਤੇ ਗਏ ਨੇ, ਜਦਕਿ Shubman Gill ਦੀ ਜੇਕਰ ਗੱਲ ਕੀਤੀ ਜਾਵੇ ਤਾਂ Shubman Gill ਨੂੰ ਟੀਮ ਦੇ ਵਿੱਚ ਥਾਂ ਨਹੀਂ ਮਿਲੀ। ਬੈਕਅਪ ਖਿਡਾਰੀਆਂ ਦੀ ਲਿਸਟ ਦੇ ਵਿੱਚ Shubman Gill ਨੂੰ ਸ਼ਾਮਲ ਕੀਤਾ ਗਿਆ। ਸੋ ਵੱਡੀ ਖਬਰ ਜੁੜੀ ਹੋਈ ਹੈ T20 world cup ਦੇ ਨਾਲ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜ ਚੁੱਕੇ ਨੇ। ਉਮੇਸ਼, ਕੀ ਕੁਝ ਜਾਣਕਾਰੀ? T20 world cup ਦੇ ਲਈ ਭਾਰਤੀ ਟੀਮ ਦਾ ਐਲਾਨ ਕਰ ਦਿੱਤਾ ਗਿਆ, ਕਿਸ ਨੂੰ ਜਗ੍ਹਾ ਮਿਲੀ ਹੈ ਤੇ ਕਿਸ ਨੂੰ ਬਾਹਰ ਰੱਖਿਆ ਗਿਆ?
ਬਿਲਕੁਲ, T20 world cup ਲਈ ਦੇਖੋ ਟੀਮ ਦਾ ਐਲਾਨ ਹੋ ਗਿਆ, ਕਿਉਂਕਿ ਹੋਣਾ ਸੀਗਾ ਔਰ 1 ਮਈ ਤੱਕ ਟੀਮਾਂ ਅਨਾਉਂਸ ਕਰਨੀਆਂ ਸੀ ਤੇ ਅੱਜ 30 ਤਰੀਕ ਨੂੰ BCCI ਨੇ ਟੀਮ ਅਨਾਉਂਸ ਕਰਤੀ ਹੈ। ਜੇ ਮੈਂ ਗੱਲ ਕਰਾਂ ਪੰਜਾਬ ਦੇ ਪਲੇਅਰਾਂ ਦੀ ਤਾਂ Arshdeep Singh ਟੀਮ ਇੰਡੀਆ ਵਿੱਚ ਜਗ੍ਹਾ ਬਣਾਉਣ 'ਚ ਸਫਲ ਰਹੇ ਨੇ, ਲੇਕਿਨ Shubman Gill ਰਿਜ਼ਰਵ ਪਲੇਅਰ ਦੀ ਤੌਰ ਤੇ ਰੱਖੇ ਗਏ ਨੇ, ਲੇਕਿਨ 15 ਦੀ ਜਿਹੜੀ ਸਕੁਐਡ ਹੁੰਦੀ ਹੈ ਉਹਦੇ ਵਿੱਚ ਨਹੀਂ ਨੇ। 4 ਪਲੇਅਰ ਰਿਜ਼ਰਵ ਰੱਖੇ ਗਏ ਨੇ, ਉਹਦੇ ਵਿੱਚ Shubman Gill ਹੈ, ਲੇਕਿਨ ਅਰਸ਼ਦੀਪ 15 ਦੇ ਸਕੁਐਡ 'ਚ ਨੇ। Shivam Dube ਨਵੀਂ ਐਂਟਰੀ ਹੈ ਟੀਮ ਇੰਡੀਆ 'ਚ ਔਰ ਜਿੱਦਾਂ ਪਹਿਲਾਂ ਸੀਗਾ ਕਿ ਰੋਹਿਤ ਕਪਤਾਨੀ ਕਰਨਗੇ, Virat Kohli ਵੀ ਹੈਗੇ ਨੇ, Hardik Pandya ਨੂੰ ਵਾਈਸ ਕਪਤਾਨੀ ਦਿੱਤੀ ਗਈ ਹੈ ਔਰ ਸੰਜੂ ਸੈਮਸਨ ਟੀਮ 'ਚ ਆਏ ਨੇ। Rishabh Pant ਵਾਪਸੀ ਕਰ ਰਹੇ ਨੇ ਇੰਟਰਨੈਸ਼ਨਲ ਕ੍ਰਿਕਟ ਵਿੱਚ, IPL ਹਾਲੇ ਖੇਡ ਰਹੇ ਨੇ ਔਰ ਜਿੱਦਾਂ ਚੋਟ ਲੱਗੀ ਸੀ, ਘਾਇਲ ਹੋ ਗਏ ਸੀ, ਲੇਕਿਨ ਹੁਣ T20 world cup ਲਈ ਵਾਪਸੀ ਕੀਤੀ ਹੈ। ਬੁਮਰਾਹ ਨੇ, Mohd. Siraj ਨੇ। ਤਾਂ ਕੁੱਲ ਮਿਲਾ ਕੇ ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ Arshdeep Singh ਜਿਹੜੇ ਹੈਗੇ ਨੇ ਪੇਸਰ, ਉਹ 15 ਦੀ ਜਗ੍ਹਾ ਬਣਾਉਣ 'ਚ ਸਫਲ ਰਹੇ ਨੇ, ਲੇਕਿਨ Shubman Gill ਬਾਹਰ ਨੇ, ਰਿਜ਼ਰਵ ਪਲੇਅਰ ਦੀ ਕੈਟਾਗਰੀ 'ਚ ਨੇ, ਕਿਉਂਕਿ ਟੀਮ 'ਚ ਓਪਨ ਦੇ ਤੌਰ ਤੇ ਜੇ ਦੇਖਿਆ ਜਾਏ ਤਾਂ Rohit Sharma ਦੇ ਨਾਲ Yashasvi Jaiswal ਨੂੰ ਲਿੱਤਾ ਗਿਆ ਹੈ ਓਪਨ ਲਈ। ਤਾਂ ਇੱਕ ਬੈਲੈਂਸਡ ਟੀਮ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਇਹ ਵੀ ਦੱਸਣਾ ਇੱਥੇ ਜ਼ਰੂਰੀ ਹੈ ਕਿ ਇਹ ਜਿਹੜਾ ਵਰਲਡ ਕੱਪ ਹੈ ਇਹ ਅਮਰੀਕਾ ਤੇ ਵੈਸਟ ਇੰਡੀਜ਼ ਦੋਨੋਂ ਇਕੱਠੇ ਮਿਲ ਕੇ ਕਰ ਰਹੇ ਨੇ ਤੇ ਜਿਹੜਾ ਸਭ ਤੋਂ ਵੱਡਾ ਮੁਕਾਬਲਾ ਇਸ ਕ੍ਰਿਕਟ ਦੀ ਦੁਨੀਆ ਵਿੱਚ ਹੈ 9 ਜੂਨ ਨੂੰ ਇੰਡੀਆ ਪਾਕਿਸਤਾਨ ਦਾ, ਉਹ ਨਿਊਯਾਰਕ ਵਿੱਚ ਹੋਣਾ ਹੈ। ਜਿਸ ਵਰਲਡ ਕੱਪ ਦੀ ਮੈਂ ਗੱਲ ਕਰਾਂ, ਹਾਲਾਂਕਿ ਜੂਨ 'ਚ ਸ਼ੁਰੂ ਹੋਏਗਾ, ਲੇਕਿਨ 9 ਜੂਨ ਨੂੰ ਜਿਹੜਾ ਸਭ ਤੋਂ ਵੱਡਾ ਮੁਕਾਬਲਾ, ਜਿਹਨੂੰ ਆਪਾਂ ਫਾਈਨਲ ਤੋਂ ਪਹਿਲਾਂ ਇੱਕ ਪਹਿਲਾਂ ਫਾਈਨਲ ਕਹਿੰਦੇ ਨੇ, ਉਹ ਹੋਣਾ ਹੈ, ਉਹ ਨਿਊਯਾਰਕ 'ਚ ਹੋਣਾ ਹੈ। ਤਾਂ ਕੁੱਲ ਮਿਲਾ ਕੇ ਇੱਕ ਬੈਲੈਂਸ ਟੀਮ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ ਜੀ।
ਉਹ ਹਮੇਸ਼ਾ ਗੱਲ ਕਿਉਂਕਿ ਪੰਜਾਬ ਦੇ ਜੇਕਰ ਲਿਹਾਜ਼ ਨਾਲ ਕੀਤੀ ਜਾਵੇ ਤਾਂ ਜਿਹੜੇ ਵੀ ਕ੍ਰਿਕਟ ਪ੍ਰੇਮੀ ਨੇ ਪੰਜਾਬ ਦੇ, ਖਾਸ ਤੌਰ ਤੇ ਉਹਨਾਂ ਦੇ ਜ਼ਰੂਰ ਨਜ਼ਰ ਰਹਿੰਦੀ ਹੈ ਕਿ ਜਿਹੜੇ ਪੰਜਾਬ ਦੇ ਖਿਡਾਰੀ ਉਹਨਾਂ ਨੂੰ ਜਗ੍ਹਾ ਮਿਲੇਗੀ ਜਾਂ ਨਹੀਂ। ਹਾਲਾਂਕਿ ਅਰਸ਼ਦੀਪ ਜਗ੍ਹਾ ਬਣਾਉਣ ਦੇ ਵਿੱਚ ਕਾਮਯਾਬ ਹੋਏ ਨੇ, Shubman Gill ਨੂੰ ਜਿਹੜੀ ਕਿ ਟੀਮ ਦੇ ਵਿੱਚ ਜਗ੍ਹਾ ਨਹੀਂ ਮਿਲੀ। ਤੇ ਜੇਕਰ ਇਸ ਨੂੰ ਹੋਰ ਡੂੰਘਾਈ ਦੇ ਨਾਲ ਦੇਖਿਆ ਜਾਵੇ ਤਾਂ ਕੀ ਕੁਝ ਇਸ ਦੇ ਪਿੱਛੇ ਜਾਂ ਪਿਛਲੀ ਪਰਫਾਰਮੈਂਸ ਦੇ ਲਿਹਾਜ਼ ਨਾਲ ਦੇਖਿਆ ਜਾਵੇ ਤਾਂ ਕੀ ਕੁਝ ਕਾਰਨ ਜਿਹੜੇ ਕਿ ਰਹਿ ਸਕਦੇ ਨੇ, ਹੋ ਸਕਦੇ ਨੇ?
ਜੈਸਵਾਲ ਤੇ Shubman Gill ਦੀ ਗੱਲ ਕਰੀਏ, ਦੋਨੋਂ ਹੀ ਵਧੀਆ ਬੈਟਸਮੈਨ ਨੇ, ਦੋਨੋਂ ਹੀ ਟੌਪ ਕਲਾਸ ਕ੍ਰਿਕਟ ਨੇ, ਲੇਕਿਨ ਜੇ ਮੌਕੇ ਦੀ ਗੱਲ ਕੀਤੀ ਜਾਵੇ ਤਾਂ Yashasvi Jaiswal ਦਾ ਜਿਹੜਾ ਫਾਰਮ ਹੈ ਉਹ ਬਹੁਤ ਵਧੀਆ ਫਾਰਮ ਹੈ। ਇੱਕ ਪਲੇਅਰ ਜਿਹੜਾ ਹੁੰਦਾ ਆਪਣੇ ਪੀਕ ਤੇ ਹੁੰਦਾ, ਔਰ ਕਿਤੇ ਨਾ ਕਿਤੇ ਦੇਖੋ ਦੋਨੋਂ ਪਲੇਅਰ ਲੰਬੀ ਰੇਸ ਦਾ ਘੋੜਾ ਨੇ, ਔਰ ਵਰਲਡ ਕੱਪ ਇਹੋ ਜਿਹੀ ਜਗ੍ਹਾ ਹੈ ਜਿੱਥੇ ਵਿੱਚ ਓਪਨਰ ਜਿਹੜਾ ਹੈਗਾ, ਕਿਉਂਕਿ ਦੇਖੋ Rohit Sharma ਦਾ ਇਹ ਮੰਨਿਆ ਜਾਏ ਇਹ ਲਾਸਟ ਵਰਲਡ ਕੱਪ ਮੰਨਿਆ ਜਾ ਰਿਹਾ ਹੈ ਔਰ ਉਸ ਤੋਂ ਬਾਅਦ ਜਗ੍ਹਾ ਖਾਲੀ ਹੋਣੀ ਓਪਨਰ ਦੀ ਕਿਤੇ ਨਾ ਕਿਤੇ ਤਾਂ Shubman Gill ਆਲਰੇਡੀ ਟੈਸਟ ਵੀ ਖੇਲਦੇ ਨੇ, ਵਨਡੇ ਟੀਮ ਦਾ ਵੀ ਹਿੱਸਾ ਨੇ, ਤੇ ਇਸ ਕਰਕੇ ਅਜਮਾਇਆ ਗਿਆ ਹੈ Yashasvi Jaiswal ਨੂੰ, ਕਿਉਂਕਿ T20 format ਵਿੱਚ ਜੈਸਵਾਲ ਦਾ ਬੱਲਾ ਜਿਹੜਾ ਹੈ ਉਹ ਬਹੁਤ ਵਧੀਆ ਚੱਲਦਾ ਹੈ। ਹਾਂ, ਇੰਨਾ ਜ਼ਰੂਰ ਹੈ ਕਿ ਵਰਲਡ ਕੱਪ ਖੇਲਣਾ ਸਪਨਾ ਸਪਨਾ ਹੁੰਦਾ, ਲੇਕਿਨ T20 world cup 'ਚ ਇਹ ਹੈ ਕਿ ਹਰ 2 ਸਾਲ ਬਾਅਦ ਜਦੋਂ ਵਰਲਡ ਕੱਪ ਹੋਏਗਾ ਤਾਂ Shubman Gill ਵੀ ਹਾਲੇ ਵੀ ਰੇਸ 'ਚ ਹੈ। ਹਾਂ, ਰਿਜ਼ਰਵ ਪਲੇਅਰਸ ਕੈਟਾਗਰੀ 'ਚ ਨੇ, ਲੇਕਿਨ ਮੇਨ ਟੀਮ ਜਗ੍ਹਾ ਨਹੀਂ ਮਿਲੀ ਹੈ। ਹੁਣ ਦੇਖਣਾ ਹੋਏਗਾ BCCI ਦੇ ਹੀ, ਕਿਉਂਕਿ ਸਿਲੈਕਸ਼ਨ ਕ੍ਰਾਈਟੇਰੀਆ ਹੈ, BCCI ਕਿਵੇਂ ਸਿਲੈਕਟ ਕਰਦੀ ਹੈ। ਇਹ ਜ਼ਰੂਰ ਹੈ ਕਿ Yashasvi Jaiswal ਵੀ ਬਹੁਤ ਵਧੀਆ ਵਿਸਫੋਟਕ ਬੱਲੇਬਾਜ਼ ਨੇ।
ਠੀਕ ਹੈ ਉਮੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਸੋ T20 world cup ਦੇ ਲਈ ਭਾਰਤੀ ਟੀਮ ਦਾ ਐਲਾਨ ਕਰ ਦਿੱਤਾ ਗਿਆ। ਤੁਹਾਨੂੰ ਵਿਸਥਾਰ ਦੇ ਨਾਲ ਜਾਣਕਾਰੀ ਦੇ ਰਹੇ ਹਾਂ ਕਿ ਕਿਹੜੇ-ਕਿਹੜੇ ਖਿਡਾਰੀਆਂ ਨੂੰ ਇਸ ਟੀਮ ਦੇ ਵਿੱਚ ਜਗ੍ਹਾ ਮਿਲੀ ਹੈ। ਗੱਲ ਕਪਤਾਨੀ ਦੀ ਕੀਤੀ ਜਾਵੇ ਤਾਂ ਵਰਲਡ ਕੱਪ ਦੇ ਵਿੱਚ Rohit Sharma ਨੂੰ ਜਿਹੜੀ ਕਿ ਟੀਮ ਦੀ ਕਮਾਨ ਦਿੱਤੀ ਗਈ ਹੈ, Hardik Pandya ਨੂੰ ਉਪ ਕਪਤਾਨ ਦੀ ਜ਼ਿੰਮੇਵਾਰੀ ਮਿਲੀ ਹੈ। Rishabh Pant ਦੀ ਟੀਮ ਦੇ ਵਿੱਚ ਜਿਹੜੀ ਕਿ ਵਾਪਸੀ ਹੋ ਗਈ ਹੈ। ਇਸ ਤੋਂ ਇਲਾਵਾ Virat Kohli, ਜੈਸਵਾਲ, Shivam Dube, Sanju Samson ਟੀਮ ਦੇ ਵਿੱਚ ਸ਼ਾਮਲ ਕੀਤੇ ਗਏ ਨੇ। ਹਾਲਾਂਕਿ Shubman Gill ਨੂੰ ਟੀਮ ਦੇ ਵਿੱਚ ਜਗ੍ਹਾ ਨਹੀਂ ਮਿਲੀ। ਹਾਲਾਂਕਿ ਅਰਸ਼ਦੀਪ ਜਿਹੜੇ ਕਿ 15 ਖਿਡਾਰੀਆਂ ਦੇ ਟੀਮ ਦੇ ਵਿੱਚ ਜਗ੍ਹਾ ਬਣਾਉਣ ਦੇ ਵਿੱਚ ਕਾਮਯਾਬ ਰਹੇ ਨੇ। ਬੈਕਅਪ ਖਿਡਾਰੀਆਂ ਦੀ ਲਿਸਟ ਦੇ ਵਿੱਚ Shubman Gill ਨੂੰ ਸ਼ਾਮਲ ਕੀਤਾ ਗਿਆ, ਕਿਉਂਕਿ ਜੇਕਰ ਪੰਜਾਬ ਦੇ ਲਿਹਾਜ਼ ਨਾਲ ਦੇਖਿਆ ਜਾਵੇ ਤਾਂ ਜ਼ਰੂਰ ਇਸ ਗੱਲ ਤੇ ਨਜ਼ਰ ਰਹਿੰਦੀ ਹੈ, ਇਸ ਗੱਲ ਦਾ ਇੰਤਜ਼ਾਰ ਕੀਤਾ ਜਾਂਦਾ ਹੈ ਕਿ ਜਦੋਂ ਟੀਮ ਦਾ ਐਲਾਨ ਕੀਤਾ ਜਾਵੇ ਉਸ ਦੇ ਵਿੱਚ Shubman Gill ਨੂੰ ਜਗ੍ਹਾ ਮਿਲੇਗੀ ਜਾਂ ਨਹੀਂ, ਜਾਂ ਅਰਸ਼ਦੀਪ ਨੂੰ ਜਗ੍ਹਾ ਮਿਲੇਗੀ ਜਾਂ ਨਹੀਂ। ਅਰਸ਼ਦੀਪ ਹਾਲਾਂਕਿ ਟੀਮ ਦੇ ਵਿੱਚ ਸ਼ਾਮਲ ਕੀਤੇ ਗਏ ਨੇ, ਪਰ Shubman Gill ਨੂੰ ਟੀਮ ਦੇ ਵਿੱਚ ਥਾਂ ਨਹੀਂ ਮਿਲੀ, ਉਹਨਾਂ ਨੂੰ ਕਿ ਬੈਕਅਪ ਖਿਡਾਰੀਆਂ ਦੀ ਸੂਚੀ ਦੇ ਵਿੱਚ ਜਿਹੜਾ ਕਿ ਸ਼ਾਮਲ ਕੀਤਾ ਗਿਆ।